ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਤਰਨਤਾਰਨ ਰੋਡ ਵਿਖੇ ਬੈਂਕ ਲੁੱਟਣ ਵਾਲੇ ਤਿੰਨ ਦੋਸ਼ੀ 7,70,000 ਰੁਪਏ ਸਮੇਤ ਗ੍ਰਿਫਤਾਰ। ਲੋਕ ਸਭਾ ਚੋਣਾਂ ਸੰਬੰਧੀ ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਚੋਣ ਬੈਠਕ ਨੂੰ ਕੀਤਾ ਸੰਬੋਧਨ। ਇੰਦੌਰ ਤੋਂ ਬੀਬੀਆਂ ਦਾ ਜੱਥਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਇਆ ਨਤਮਸਤਕ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਥਾਣਾ ਬੀ ਡਿਵੀਜ਼ਨ ਦੇ ਏਰੀਆ ਤਰਨਤਾਰਨ ਰੋਡ ਵਿਖੇ ਇੱਕ ਬੈਂਕ ਵਿੱਚ ਹੋਈ ਲੁੱਟ ਦਾ ਮਾਮਲਾ ਸੁਲਝਾ ਕੇ ਤਿੰਨ ਦੋਸ਼ੀਆਂ ਸੂਰਜ, ਸਾਜਨ ਅਤੇ ਪ੍ਰਿੰਸ ਨੂੰ ਕਾਬੂ ਕੀਤਾ ਗਿਆ ਅਤੇ ਉਹਨਾਂ ਪਾਸੋਂ 7,70,000 ਰੁਪਏ, ਇੱਕ ਪਿਸਟਲ 30 ਬੋਰ ਸਮੇਤ ਪੰਜ ਰੌਂਦ ਅਤੇ ਇੱਕ ਡੰਮੀ ਪਿਸਟਲ ਬਰਾਮਦ ਕੀਤਾ ਗਿਆ। ਇਸ ਬਾਰੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ।
ਮਿਤੀ 6/4 ਨੂੰ ਤਕਰੀਬਨ 1:55 ਮਿੰਟ ਤੇ ਤਰਨਤਾਰਨ ਰੋਡ ਦੇ ਵਿੱਚ ਥਾਣਾ ਬੀ ਡਿਵੀਜ਼ਨ ਦੇ ਅੰਡਰ ICICI bank ਦੇ ਵਿੱਚ ਜਿਹੜੀ ਹੈ ਉਹ ਇੱਕ ਬੜੀ ਸੈਂਸੇਸ਼ਨਲ ਰੋਬਰੀ ਹੋਈ ਸੀ, ਜਿਸ 'ਚ ਤਿੰਨ ਨੌਜਵਾਨ ਉੱਥੇ ਵੜੇ ਔਰ ਪਿਸਟਲ ਪੁਆਇੰਟ ਤੇ ਉਹਨਾਂ ਨੇ ਉੱਥੋਂ ਕੈਸ਼ ਜਿਹੜਾ ਉਹ ਰੋਬ ਕੀਤਾ। ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਮਿਲੀ, ਕਿਉਂਕਿ ਬੈਂਕ ਵਾਲਿਆਂ ਨੇ ਪਹਿਲਾਂ ਇਨਫੋਰਮੇਸ਼ਨ ਪੁਲਿਸ ਦੇ ਦੇਣ ਦੀ ਬਜਾਏ, ਕਿਉਂਕਿ ਉਹਨਾਂ ਦੇ ਮੈਨੇਜਰ ਸਾਹਿਬ ਉੱਥੇ ਨਹੀਂ ਸੀਗੇ, ਉਹਨਾਂ ਨੇ ਆਪਸ 'ਚ ਗੱਲ ਕਰਕੇ ਜਦੋਂ ਸਾਨੂੰ ਕਾਲ ਕੀਤੀ, ਉਦੋਂ ਹੀ ਸਾਰੇ ਐਕਸ਼ਨ 'ਚ ਆਏ ਸਾਰੇ ਜਣੇ ਔਰ ਸਾਰੇ ਸੀਨੀਅਰ ਅਫਸਰ ਅਸੀਂ ਮੌਕੇ ਤੇ ਪਹੁੰਚੇ ਔਰ ਕਲੂਜ਼ ਇਕੱਠੇ ਕੀਤੇ ਉੱਥੋਂ। ਉਹਦੇ 'ਚ ਬੇਸਿਕ ਗੱਲ ਇਹ ਆਈ ਕਿ ਤਿੰਨ ਨੌਜਵਾਨ ਨੇ ਔਰ ਭੱਜੇ ਵੀ ਪੈਦਲ ਉਹ ਜਿਹੜੇ ਉੱਥੋਂ ਬੈਂਕ ਰੋਬਰੀ ਕਰਕੇ। ਤਾਂ ਉਸ ਫੋਲੋ ਅਪ ਦੇ ਵਿੱਚ ਕੇਸ ਨੂੰ ਬੜੇ ਫਾਸਟ ਤਰੀਕੇ ਨਾਲ ਪਹਿਲਾਂ ਆਇਡੈਂਟੀਫਾਈ ਕੀਤੇ ਅਸੀਂ ਮੁਲਜ਼ਮ ਔਰ 24 ਘੰਟੇ ਦੇ ਵਿੱਚ ਵਿੱਚ ਸਾਰੇ ਗ੍ਰਿਫਤਾਰੀਆਂ ਹੋਈਆਂ ਇਹ।
ਔਰ ਕੈਸ਼ ਵੀ ਰਿਕਵਰ ਹੋਇਆ, ਕਾਫੀ ਹੱਦ ਤੱਕ ਹੋ ਗਿਆ। ਸੋ ਬੇਸਿਕਲੀ ਜਿਹੜੇ ਤਿੰਨ ਮੁਲਜ਼ਮ ਨੇ, ਹੈਗਾ ਇੱਕ ਸੂਰਜ, ਸੁਲਤਾਨਵਿੰਡ ਰੋਡ ਦਾ, ਤਕਰੀਬਨ 22 ਸਾਲ ਦਾ ਹੈ। ਇੰਦਰਜੀਤ ਏਲੀਅਸ ਸਾਜਨ, ਇਹ ਹੈਗਾ ਭਾਈ ਮੰਝ ਸਿੰਘ ਰੋਡ ਸੁਲਤਾਨਵਿੰਡ, 19 ਸਾਲ। ਪ੍ਰਿੰਸ ਏਲੀਅਸ ਸ਼ੇਰਾ, ਇਹ ਗੋਬਿੰਦ ਨਗਰ ਸੁਲਤਾਨਵਿੰਡ ਰੋਡ ਦਾ ਹੈਗਾ।
ਜੀ ਸਰ, ਉਮਰ ਕਿੰਨੀ ਹੈ ਇਹਦੀ?
ਇਹਨਾਂ ਦੀ ਉਮਰ ਹੈਗੀ ਜੀ 32 ਸਾਲ ਪ੍ਰਿੰਸ ਦੀ। ਸੋ ਬੇਸਿਕਲੀ ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਤਿੰਨ ਬੰਦਿਆਂ ਨੇ ਸਲਾਹ ਕੀਤੀ ਔਰ 3-4 ਦਿਨ ਤੋਂ ਇਹ ਇਸ ਤਾਕ ਦੇ ਵਿੱਚ ਸੀ। ਪ੍ਰਿੰਸ ਨੇ ਜਿਹੜਾ ਇਹ ਵੈਪਨ ਅਰੇਂਜ ਕੀਤਾ ਤੇ ਇਹਨਾਂ ਨੇ ਇਹੀ ਪਲੈਨਿੰਗ ਬਣਾਈ ਸੀ ਕਿ ਆਪਾਂ ਪੈਸੇ ਲੈ ਕੇ ਤੇ ਕੁਝ ਚੀਜ਼ਾਂ ਖਰੀਦਣੀਆਂ, ਜਿਵੇਂ ਕਾਰ ਖਰੀਦਣੀ ਸੀ, ਉਹ ਹੋਰ ਚੀਜ਼ਾਂ ਕਰਨੀਆਂ ਸੀਗੀਆਂ। ਇਹਨਾਂ ਨੂੰ ਸਾਰਾ ਪਲੈਨਡ ਵੇ ਨਾਲ ਇਹਨੂੰ ਐਗਜ਼ੀਕਿਊਟ ਕੀਤਾ ਔਰ ਉਸ ਟਾਈਮ ਦੇਖਿਆ ਕਿ ਉਦੋਂ ਬੈਂਕ ਦੇ ਵਿੱਚ ਬਹੁਤੀ ਆਵਾਜਾਈ ਵੀ ਨਹੀਂ ਸੀਗੀ ਤੇ ਟਾਈਮ 1:45 ਦਾ, 2 ਵੱਜਣ ਵਾਲਾ ਟਾਈਮ ਥੋੜ੍ਹਾ ਜਿਹਾ ਘੱਟ ਜਾਂਦਾ ਕਸਟਮਰ ਵੀ। ਉਸ ਤੋਂ ਬਾਅਦ ਇਹਨਾਂ ਨੇ ਉਹ ਕੈਸ਼ ਲੁੱਟ ਕੇ ਤੇ ਆਪਸ 'ਚ ਡਿਸਟਰੀਬਿਊਟ ਵੀ ਕੁਛ ਕੀਤਾ ਤੇ ਕੁਛ ਇਹਨਾਂ ਨੇ ਕੋਈ ਪੇਮੈਂਟਸ ਵੀ ਕੀਤੀਆਂ, ਪਰ ਪੁਲਿਸ ਮਗਰ ਚੜ੍ਹੀ ਰਹੀ। ਉਹ ਸਾਰੇ ਇਹ ਤਿੰਨੋਂ ਜਿਹੜੇ ਗ੍ਰਿਫਤਾਰ ਹੋ ਚੁੱਕੇ। ਟੋਟਲ ਕੈਸ਼ ਜੋ ਬੈਂਕ ਵਾਲਿਆਂ ਨੇ ਲਿਖਾਇਆ ਸੀ, ਉਹ 12,78,122 ਰੁਪਏ ਲਿਖਾਇਆ ਸੀਗਾ। ਉਹ 'ਚੋਂ 7,70,000 ਰੁਪਇਆ, ਇੱਕ ਪਿਸਟਲ, ਪੰਜ ਰੌਂਦ ਔਰ ਇੱਕ ਇਹਨਾਂ ਕੋਲ ਨਾਲ ਹੋਰ ਵੀ ਇੱਕ ਡਮੀ ਪਿਸਟਲ ਵੀ ਲੈ ਕੇ ਘੁੰਮ ਰਹੇ ਸੀਗੇ, ਉਹ ਵੀ ਬਰਾਮਦ ਕੀਤਾ ਗਿਆ। ਤੇ ਇਹਦੇ ਖਿਲਾਫ ਜਿਹੜੇ ਪੁਰਾਣੀ ਜੇ ਇਹਨਾਂ ਦੀ ਆਪਾਂ ਦੇਖੀਏ ਹਿਸਟਰੀ, ਤਾਂ ਜਿਹੜਾ ਸੂਰਜ, ਇਹਦੇ ਖਿਲਾਫ ਪਹਿਲਾਂ ਜਿਹੜੇ ਸਨੈਚਿੰਗ ਦੇ ਤੇ ਚੋਰੀ ਦੇ ਸੱਤ ਮੁਕੱਦਮੇ ਦਰਜ ਹੈ ਔਰ ਇੰਦਰਜੀਤ ਉਰਫ ਸਾਜਨ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ।
ਵਾਰਡ ਨੰਬਰ 70 ਵਿਖੇ ਮੈਡਮ ਅਰਵਿੰਦਰ ਕੌਰ ਦੀ ਅਗਵਾਈ ਹੇਠ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਸ ਮੌਕੇ ਕੈਂਡੀਡੇਟ ਸਾਬਕਾ ਮੰਤਰੀ ਅਨਿਲ ਜੋਸ਼ੀ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ ਅਤੇ ਉਹਨਾਂ ਨੇ ਸੰਬੋਧਨ ਕੀਤਾ। ਇਸ ਮੌਕੇ ਗੁਲਸ਼ਨ ਹੰਸ, ਯੁੱਧ ਸਿੰਘ, ਸਨੀ, ਕਸ਼ਮੀਰ ਸਿੰਘ, ਦੇਸਰਾਜ ਸਮੇਤ ਕਈ ਲੋਕ ਮੌਜੂਦ ਸਨ।
ਪਰ ਇਹ ਆ ਵੀ ਇਹ ਮੇਰੇ ਪਰਿਵਾਰ ਆ, ਮੈਂ ਇਹਨਾਂ ਦੇ ਵਿੱਚ ਰਿਹਾ 10 ਸਾਲ। ਇਹ ਭੈਣਾਂ ਭਰਾਵਾਂ ਦੇ ਪਰਿਵਾਰ ਵਾਂਗੂ, ਮਾਵਾਂ ਦੇ ਪੁੱਤਰ ਬਣ ਕੇ, ਭੈਣਾਂ ਦਾ ਭਰਾ ਬਣ ਕੇ, ਇਹਨਾਂ ਦਾ ਦੋਸਤ, ਭਰਾ, ਸਾਥੀ ਬਣ ਕੇ ਸਭ ਨੇ ਅਸੀਂ ਇਕੱਠਿਆਂ ਕੰਮ ਕੀਤਾ। ਇਹ ਰਤਨ ਸਿੰਘ ਚੌਂਕ ਦਾ ਏਰੀਆ ਸਭ ਤੋਂ ਗੰਦਾ ਤੇ ਸਭ ਤੋਂ ਅਨਡਿਵੈਲਪ, ਇੱਧਰ ਆਉਂਦਾ ਕੋਈ ਨਹੀਂ। ਤੇ ਮੈਂ ਅੰਮ੍ਰਿਤਸਰ ਦਾ ਸਭ ਤੋਂ ਸੋਹਣਾ ਇਹਨੂੰ ਏਰੀਆ ਬਣਾਇਆ ਸੀ, ਇਹ ਰਤਨ ਸਿੰਘ ਚੌਂਕ, ਜਿੱਥੇ ਹੁਣ ਫਤਿਹਗੜ੍ਹ ਚੂੜੀਆਂ ਰੋਡ ਤੇ ਕੋਈ ਲੰਘਦਾ ਨਹੀਂ। ਅੱਜ ਕੱਲ੍ਹ ਵੱਡੇ ਵੱਡੇ ਜਿਊਲਰੀ ਦੇ ਸ਼ੋਰੂਮ ਬਣੇ ਆ।
ਇਹ ਜ਼ਮੀਨਾਂ ਜਿਹੜੀਆਂ ਕੋਈ 5000 ਰੁਪਏ ਗਜ ਨਹੀਂ ਲੈਂਦਾ ਨਾ, ਲੱਖ ਰੁਪਏ ਗਜ ਤੋਂ ਵੱਧ ਹੋ ਗਈਆਂ। ਇਹ ਸਰਕੂਲਰ ਰੋਡ 2-2 ਲੱਖ ਰੁਪਏ ਗਜ ਰੇਟ ਹੋ ਗਏ ਆ। ਇਹ ਦੁਬਈ ਬਣਾਤਾ ਸੀ ਮੈਂ ਇਲਾਕਾ ਤੇ ਇਹਨਾਂ ਨੇ ਫਿਰ ਨਰਕ ਧੱਕਤਾ। ਮੈਂ ਤੇ ਕੰਮ ਕਰਨ ਨੂੰ ਤਿਆਰ ਆ। ਮੈਂ ਤੇ 10 ਸਾਲ ਇਹ ਆ ਨਾ ਵੀ ਲੋਕਾਂ ਨੇ ਮੇਰੇ ਵੇਸਟ ਕਰਤੇ ਆ। ਮੈਂ ਅੰਮ੍ਰਿਤਸਰ ਸਾਹਿਬ ਨੂੰ, ਇਹ ਗੁਰੂ ਦੀ ਨਗਰੀ ਨੂੰ ਪਤਾ ਨਹੀਂ ਕਿੱਥੇ ਲੈ ਕੇ ਜਾਣਾ ਹੈ। ਇਹਨੂੰ ਬੰਗਲੌਰ, ਇਹਨੂੰ ਗੁੜਗਾਵਾਂ ਤੋਂ ਅੱਗੇ ਲੈ ਕੇ ਜਾਣਾ ਸੀ, ਜਿੱਥੇ ਰੁਜ਼ਗਾਰ ਵੀ ਵਾਧੂ ਹੁੰਦਾ, ਜਿੱਥੇ ਕੋਈ ਵਿਹਲਾ ਨਾ ਹੁੰਦਾ, ਹਰ ਇੱਕ ਵਾਸਤੇ ਕੰਮ ਹੁੰਦਾ। ਸਾਡਾ ਏਜੰਡਾ ਬਹੁਤ ਵੱਡਾ ਸੀ, ਪਰ ਲੋਕਾਂ ਨੇ ਸਾਨੂੰ ਵਿੱਚੋਂ ਹੀ ਜਿਹੜਾ ਨਾ ਉਹ ਸੁਪਨਿਆਂ ਦੇ ਚੱਕਰ ਦੇ ਵਿੱਚ ਤੇ ਘਰ ਬਹਾਤਾ। ਹੁਣ ਚਲੋ ਜਾਗਰੂਕ ਹੋਏ ਆ ਤੇ ਇਹੀ ਜਾਗਰੂਕਤਾ ਜਿਹੜੀ ਹੈ ਇਹ ਆਪ ਖੁਦ ਅੱਗੇ ਫੈਲਾਉਣਗੇ। ਇਹ ਇਹਨਾਂ ਨੇ ਮੈਨੂੰ ਵਾਅਦਾ ਕੀਤਾ ਵੀ ਤੁਸੀਂ ਆਪ ਜਾਣਾ ਘਰ ਘਰ, ਸਭ ਪਾਸੇ, ਸਭ ਰਿਸ਼ਤੇਦਾਰਾਂ ਨੂੰ, ਤੇ ਆਪਾਂ ਹੁਣ ਗਲਤੀ ਨਹੀਂ ਕਰਨੀ ਇਹ।
ਅਤੇ ਮੈਂ ਸਾਰਿਆਂ ਅੱਗੇ ਇਹੋ ਬੇਨਤੀ ਕਰਨੀ ਆ ਕਿ ਅਨਿਲ ਜੋਸ਼ੀ ਜੀ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਆ, ਕਿਉਂਕਿ ਉਹਨਾਂ ਕੰਮ ਕੀਤਾ ਲੋਕਾਂ ਲਈ। ਉਹ ਇੱਕ ਨੇਤਾ ਬਣ ਕੇ ਨਹੀਂ, ਇੱਕ ਭਰਾ ਬਣ ਕੇ ਇਲਾਕੇ 'ਚ ਆਉਂਦੇ ਨੇ। ਤੇ ਮੈਂ ਅੱਜ ਆਪਣੇ ਇਲਾਕੇ ਵਿੱਚ ਸਾਰੇ ਜੀਆਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਅਨਿਲ ਜੋਸ਼ੀ ਜੀ ਨੂੰ ਫੇਰ ਲਿਆਓ।
ਸ਼੍ਰੀ ਗੁਰੂ ਸਿੰਘ ਸਭਾ ਇੰਦੌਰ ਤੋਂ ਹਰਪਾਲ ਭਾਟੀਆ ਅਤੇ ਰਿੰਪੀ ਸਲੂਜਾ ਦੀ ਅਗਵਾਈ ਹੇਠ ਬੀਬੀਆਂ ਦਾ ਜੱਥਾ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਇਆ ਅਤੇ ਗੁਰੂ ਘਰ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਇਲਾਹੀ ਬਾਣੀ ਦਾ ਕੀਰਤਨ ਵੀ ਸਰਵਣ ਕੀਤਾ। ਮੱਥਾ ਟੇਕਣ ਉਪਰੰਤ ਸੂਚਨਾ ਕੇਂਦਰ ਵਿਖੇ ਸੂਚਨਾ ਅਧਿਕਾਰੀ ਰਣਧੀਰ ਸਿੰਘ ਨੇ ਇਹਨਾਂ ਨੂੰ ਕਿਤਾਬਾਂ ਦਾ ਸੈੱਟ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਸਤਨਾਮ ਹੋਰਾ, ਨਿਧੀ ਸਲੂਜਾ, ਬਾਸੂ ਗਾਂਧੀ, ਅਜੀਤ ਚਾਵਲਾ, ਜਸਬੀਰ ਹੋਰਾ, ਰਾਜਪਾਲ, ਸੁਖਵਿੰਦਰ ਬਾਜਵਾ ਸਮੇਤ ਕਈ ਲੋਕ ਮੌਜੂਦ ਸਨ।
हरमंदिर साहिब जी का तो ऐसा इतिहास है ना कि यहाँ जितनी बार भी आओ तो ऐसे लगता है कि नहीं, हम पहली बार ही आए हैं। और हमारा पूरा ग्रुप केंद्रीय गुरु सिंह सभा हरपाल सिंह भाटिया जी के सपोर्ट से हमारा फ्रेंड्स फॉर एवर ग्रुप की अध्यक्ष रिम्पी सलूजा के साथ हम पूरा ग्रुप आए हैं, जिसमें हम 43 मेंबर्स हैं और हम आकर यहाँ पर जो आनंदित हुए हैं, उसका हम लोग बयान नहीं कर सकते हैं।
ਬਸ ਵਾਹਿਗੁਰੂ ਦੀ ਮਿਹਰ ਹੋਈ ਹੈ ਕਿ ਸਾਡਾ 5 ਦਿਨ ਵਾਸਤੇ ਜੱਥਾ, ਫਰੈਂਡਸ ਫੋਰਐਵਰ ਗਰੁੱਪ ਹੈ ਸਾਡਾ, 50 ਬੰਦੇ ਅਸੀਂ ਆਏ ਹਾਂ ਅੰਮ੍ਰਿਤਸਰ ਦਰਸ਼ਨ ਵਾਸਤੇ। ਸਭ ਤੋਂ ਪਹਿਲਾਂ ਅਸੀਂ ਦਿੱਲੀ ਗਏ ਸੀ, ਜੋ ਇਤਿਹਾਸਿਕ ਗੁਰਦੁਆਰੇ ਰਕਾਬਗੰਜ ਸਾਹਿਬ ਔਰ ਬੰਗਲਾ ਸਾਹਿਬ ਦਰਸ਼ਨ ਕੀਤੇ। ਫਿਰ ਉਸ ਤੋਂ ਬਾਅਦ ਅਸੀਂ ਅੰਮ੍ਰਿਤਸਰ ਆਏ। ਦੂਜੇ ਦਿਨ ਸਾਡਾ ਸੁਲਤਾਨਪੁਰ ਲੋਧੀ ਔਰ ਤਰਨਤਾਰਨ ਸਾਹਿਬ, ਗੋਇੰਦਵਾਲ ਸਾਹਿਬ ਦਰਸ਼ਨ ਕੀਤੇ। ਔਰ ਨੈਕਸਟ ਡੇ ਸਾਡਾ ਉਹਦੇ ਕਿਆ ਕਹਿੰਦੇ ਕਰਤਾਰਪੁਰ ਸਾਹਿਬ ਗਏ।
ਅੰਮ੍ਰਿਤਸਰ ਲੋਕ ਸਭਾ ਤੋਂ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਦਾ ਸਨਮਾਨ ਸਮਾਰੋਹ ਭਾਜਪਾ ਆਗੂ ਰਾਹੁਲ ਮਹੇਸ਼ਵਰੀ ਦੇ ਗ੍ਰਹਿ ਵਿਖੇ ਕਰਵਾਇਆ ਗਿਆ। ਇਸ ਮੌਕੇ ਭਾਜਪਾ ਦੇ ਜਨਰਲ ਸਕੱਤਰ ਪੰਜਾਬ ਡਾਕਟਰ ਜਗਮੋਹਨ ਸਿੰਘ ਰਾਜੂ, ਸੀਨੀਅਰ ਭਾਜਪਾ ਆਗੂ ਅਤੇ ਸਾਬਕਾ ਮੇਅਰ ਸੁਭਾਸ਼ ਸ਼ਰਮਾ, ਭਾਜਪਾ ਅੰਮ੍ਰਿਤਸਰ ਦੇ ਸਕੱਤਰ ਰਾਜੀਵ ਸ਼ਰਮਾ ਡਿੰਪੀ, ਸਾਬਕਾ ਰਾਜ ਸਭਾ ਸਾਂਸਦ ਸ਼ਵੇਤ ਮਲਿਕ, ਮੀਤ ਪ੍ਰਧਾਨ ਚੰਦਰ ਸ਼ੇਖਰ ਸ਼ਰਮਾ, ਭਾਜਪਾ ਆਗੂ ਮਾਨਵ ਤਨੇਜਾ ਸਮੇਤ ਕਈ ਲੋਕ ਮੌਜੂਦ ਸਨ।
ਤੁਸੀਂ ਇੱਥੇ ਉਤਸ਼ਾਹ ਦੇਖਿਆ ਹੈ, ਇਹ ਸਾਰੇ ਅੰਮ੍ਰਿਤਸਰ ਵਾਲਿਆਂ ਦਾ ਉਤਸ਼ਾਹ ਆ ਡਿਵੈਲਪਮੈਂਟ ਲਈ। ਪ੍ਰਧਾਨ ਮੰਤਰੀ ਮੋਦੀ ਜਿਹੜੀ ਸਾਰੇ ਭਾਰਤ 'ਚ ਡਿਵੈਲਪਮੈਂਟ ਲੈ ਆ ਰਹੇ ਨੇ, ਐਤਕਾਂ ਉਹਨਾਂ ਦੀ ਸਰਕਾਰ ਬਣਨੀ ਆ ਤੇ ਅਸੀਂ ਅੰਮ੍ਰਿਤਸਰ ਦੇ ਵੀ ਪੂਰੇ ਹਿੱਸੇਦਾਰ।
ਬੀਜੇਪੀ ਦੇ ਸੀਨੀਅਰ ਨੇਤਾ ਰਾਹੁਲ ਮਹੇਸ਼ਵਰੀ ਜੀ ਦੇ ਗ੍ਰਹਿ ਵਿਖੇ ਸਰਦਾਰ ਤਰਨਜੀਤ ਸਿੰਘ ਸਮੁੰਦਰੀ ਸਾਹਿਬ ਦਾ ਪ੍ਰੋਗਰਾਮ ਰੱਖਿਆ ਸੀ, ਸਵਾਗਤ ਸਮਾਰੋਹ ਸੀ। ਉਹਦੇ ਵਿੱਚ ਸ਼ਹਿਰ ਦੇ ਸਾਰੇ ਪਤਵੰਤੇ ਸੱਜਣ ਪਹੁੰਚੇ ਸੀ। ਸਭ ਤੋਂ ਪਹਿਲਾਂ ਸਮੁੰਦਰੀ ਸਾਹਿਬ ਦਾ ਤੇ ਉਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਹੈ। ਔਰ ਅੱਜ ਦਾ ਮਾਹੌਲ, ਅਸੀਂ ਪੋਲੀਟੀਕਲ ਮਾਹੌਲ ਦੇਖ ਕੇ ਮੈਂ ਕਹਿ ਸਕਦਾ ਕਿ ਸਮੁੰਦਰੀ ਸਾਹਿਬ ਜਦੋਂ 1 ਜੂਨ ਨੂੰ ਵੋਟਾਂ ਪੈਣਗੀਆਂ ਤੇ ਅਸੀਂ ਅੰਮ੍ਰਿਤਸਰ ਲੋਕ ਸਭਾ ਦੀ ਸੀਟ 1 ਲੱਖ ਵੋਟਾਂ ਤੋਂ ਜਿੱਤਾਂਗੇ।
ਅੱਜ ਬੜਾ ਖੁਸ਼ੀਆਂ ਵਾਲਾ ਦਿਨ ਹੈ ਕਿ ਸੰਧੂ ਸਾਹਿਬ ਮੇਰੇ ਘਰ ਆਏ ਔਰ ਸ਼ਹਿਰ ਦੇ ਕੋਈ ਨਾਮਚੀਨ ਐਲੀਟ ਲੋਕਾਂ ਦੇ ਨਾਲ ਉਹਨਾਂ ਨੇ ਆਪਣੀ ਇੰਟਰੈਕਸ਼ਨ ਦਿੱਤੀ, ਉਹਨਾਂ ਨੂੰ ਸੰਬੋਧਨ ਦਿੱਤਾ। ਸੰਧੂ ਸਾਹਿਬ ਦੇ ਮਨ ਦੇ ਵਿੱਚ ਦੇਸ਼ ਦੇ ਪ੍ਰਤੀ, ਆਪਣੇ ਸ਼ਹਿਰ ਦੇ ਪ੍ਰਤੀ ਇੱਕ ਬਹੁਤ ਅੱਛੀ ਵਿਜ਼ਨ, ਫੋਰਸਾਈਟਡ ਵਿਜ਼ਨ ਹੈ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਜਾਂ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰ ਘਨਸ਼ਾਮ ਥੋਰੀ ਦੀ ਯੋਗ ਅਗਵਾਈ ਅਤੇ ਚੇਅਰਪਰਸਨ ਸਵੀਪ ਕਮ ਵਿਧੀਕ ਡਿਪਟੀ ਕਮਿਸ਼ਨਰ ਨਿਕਾਸ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਆਗਾਮੀ ਲੋਕ ਸਭਾ ਚੋਣਾਂ 2024 ਵਿੱਚ ਨੌਜਵਾਨਾਂ ਨੂੰ ਵੋਟਾਂ ਪਾਉਣ ਲਈ ਉਤਸ਼ਾਹਿਤ ਕਰਨ ਲਈ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਸ਼ਨ 2024 ਮੌਕੇ ਵੋਟਰ ਜਾਗਰੂਕਤਾ ਪ੍ਰੋਗਰਾਮ ਕਰਵਾਇਆ ਗਿਆ। ਯਾਮਾ ਡਿਵਾਈਨ ਮੋਟਰਸ ਪੁਤਲੀਘਰ ਵਿਖੇ ਨਵਰਾਤਰਿਆਂ ਦੇ ਸੰਬੰਧ ਵਿੱਚ 9 ਅਪ੍ਰੈਲ ਤੋਂ 16 ਅਪ੍ਰੈਲ ਤੱਕ ਆਫਰ ਚੱਲ ਰਹੀ ਹੈ ਅਤੇ ਇਹਨਾਂ ਕੋਲ ਇਲੈਕਟ੍ਰਿਕ ਸਕੂਟੀਜ਼ ਦੇ ਨਵੇਂ ਮਾਡਲਸ ਆਏ ਹੋਏ ਨੇ। ਆਫਰ ਦੇ ਤਹਿਤ ਤੁਹਾਨੂੰ 3500 cash discount, vehicle accessory free ਮਿਲੇਗੀ। ਯਾਮਾ ਡਿਵਾਈਨ ਮੋਟਰਸ ਦੇ ਮੈਨੇਜਰ ਨੇ ਇਸ ਆਫਰ ਬਾਰੇ ਜਾਣਕਾਰੀ ਸਾਂਝੀ ਕੀਤੀ।
ਡਿਵਾਈਨ ਮੋਟਰਸ ਤੋਂ ਜਿਹੜਾ ਆਪਣਾ ਮੈਂ ਗੱਲ ਕਰ ਰਿਹਾ ਵਾਂ, ਆਫਰ ਜਿਹੜੀ ਹੈ ਕੰਪਨੀ ਵੱਲੋਂ ਫੈਸਟੀਵਲ ਆਫਰ ਜਿਹੜੀ ਆਈ ਹੈ, ਨਵਰਾਤਰੇ ਦੀ ਸਪੈਸ਼ਲ ਆਫਰ, 9 ਤੋਂ 16 ਤਰੀਕ ਤੱਕ ਆਫਰ ਹੈਗੀ ਹੈ। ਕੰਪਨੀ ਨੇ ਕਸਟਮਰ ਵਾਸਤੇ ਜਿਹੜਾ ਹੈਗਾ ਵਾ ਸਪੈਸ਼ਲ ਆਫਰ ਦਿੱਤੀਆਂ ਵਾ। ਉਹਦੇ 'ਚ ਹੈਗਾ ਵਾ 3500 ਰੁਪਈਆ ਕੈਸ਼ ਡਿਸਕਾਊਂਟ ਪਲੱਸ ਅਸੈਸਰੀਜ਼ ਨਾਲ ਕੰਪਨੀ ਨੇ ਫ੍ਰੀ ਦਿੱਤੀਆਂ। ਮਾਡਲ ਜਿਹੜੇ ਆ ਸਪੈਸ਼ਲ ਸਪੈਸ਼ਲ ਮਾਡਲ ਹੈਗੇ ਸਾਡੇ ਕੋਲ। ਇੱਕ ਕੰਪਨੀ ਨੇ ਸਪੈਸ਼ਲ ਨਿਊ ਮਾਡਲ ਕੱਢਿਆ ਵਾ, ਉਹ ਜਿਹੜਾ ਇੱਕ ਚਾਰਜ ਨਾਲ 120 ਕਿਲੋਮੀਟਰ ਚੱਲੇਗਾ। ਮਤਲਬ ਤੁਸੀਂ ਇੱਕ ਵਾਰ ਚਾਰਜ ਕਰਦੇ ਹੋ, 120 ਕਿਲੋਮੀਟਰ ਚਲਾ ਸਕਦੇ ਹੋ। ਚੱਲਣ ਵਾਈਜ਼ ਬਹੁਤ ਬੈਟਰ ਹੈ, ਲੁੱਕ ਵਾਈਜ਼ ਬਹੁਤ ਬੈਟਰ ਹੈ।
ਪਲੀਜ਼ ਤੁਹਾਡੇ ਅੱਗੇ ਰਿਕੁਐਸਟ ਹੈ, ਤੁਸੀਂ ਸ਼ੋਰੂਮ ਆ ਕੇ ਵਿਜ਼ਿਟ ਕਰੋ ਔਰ ਅੱਛੀ ਅੱਛੀ ਆਫਰਸ ਤੁਸੀਂ ਲੈ ਸਕਦੇ ਹੋ। 9 ਤੋਂ 16 ਤਰੀਕ ਤੱਕ ਆਫਰ ਹੈ ਤੇ ਤੁਸੀਂ ਪਲੀਜ਼ ਡਿਵਾਈਨ ਮੋਟਰ, ਪੁਤਲੀ ਘਰ, ਨਵਪ੍ਰੀਤ ਹਸਪੀਟਲ ਦੇ ਨਾਲ ਆ ਕੇ ਵਿਜ਼ਿਟ ਕਰੋ।
ਹਲਕਾ ਬਾਬਾ ਬਕਾਲਾ ਸਾਹਿਬ ਅਧੀਨ ਪੈਂਦੇ ਪਿੰਡ ਰਈਆ ਵਿਖੇ ਹਲਕਾ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਭਾਜਪਾ ਦੀ ਰੈਲੀ ਜ਼ਿਲ੍ਹਾ ਪ੍ਰਧਾਨ ਮਨਜੀਤ ਸਿੰਘ ਮੰਨਾ ਦੀ ਅਗਵਾਈ ਹੇਠ ਕੱਢੀ ਗਈ, ਜਿਸ ਵਿੱਚ ਭਾਜਪਾ ਦੇ ਸੀਨੀਅਰ ਆਗੂ ਡਾਕਟਰ ਜਗਮੋਹਨ ਸਿੰਘ ਰਾਜੂ ਨੇ ਲੋਕਾਂ ਨੂੰ ਸੰਬੋਧਨ ਕੀਤਾ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਹਲਕਾ ਖਡੂਰ ਸਾਹਿਬ ਦੀ ਸੀਟ ਨੂੰ ਜਿਤਾ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਝੋਲੀ ਪਾਇਆ ਜਾਵੇ। ਇਸ ਮੌਕੇ ਕੇਵਲ ਸਿੰਘ ਢਿੱਲੋਂ, ਸੂਰਜ ਭਾਰਦਵਾਜ, ਸੁਸ਼ੀਲ ਦੇਵਗਨ ਸਮੇਤ ਬੀਜੇਪੀ ਆਗੂ ਅਤੇ ਵਰਕਰ ਮੌਜੂਦ ਸਨ।
ਦੇਖੋ, ਇਹ ਇੱਕ ਡੈਮੋਕ੍ਰੇਸੀ ਹੈ, ਲੋਕਤੰਤਰ ਹੈ। ਅਸੀਂ ਭਾਰਤੀ ਜਨਤਾ ਪਾਰਟੀ ਔਰ ਮੋਦੀ ਜੀ 100% ਕਿਸਾਨਾਂ ਦੇ ਹੱਕਾਂ ਲਈ, ਉਹਨਾਂ ਦੇ ਫਾਇਦੇ ਲਈ, ਉਹਨਾਂ ਦੀ ਭਲਾਈ ਲਈ ਸੋਚਦੇ ਨੇ। ਪਰ ਕਿਉਂਕਿ ਲੋਕਤੰਤਰ ਹੈ, ਕਿਸੇ ਨੂੰ ਵੀ ਆਪਣਾ ਕੋਈ ਵਿਰੋਧ ਕਰਨਾ ਹੈ ਜਾਂ ਆਪਣਾ ਕੋਈ ਉਹਨਾਂ ਨੂੰ ਵਿਚਾਰ ਰੱਖਣਾ ਹੈ, ਉਹਨਾਂ ਦੇ ਰਾਈਟ ਨੇ, ਪਰ ਕਿਸੇ ਤਰੀਕੇ ਦੀ ਵਾਇਲੈਂਸ ਨਹੀਂ ਹੋਣੀ ਚਾਹੀਦੀ।
ਸਮੂਹ ਮਹਾਸ਼ਾ ਸਮਾਜ ਅਤੇ ਸ੍ਰੀ ਗੁਰੂ ਨਾਭਾ ਦਾਸ ਮੰਦਿਰ ਕਮੇਟੀ ਛੋਟਾ ਹਰੀਪੁਰਾ ਵੱਲੋਂ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਜਨਮ ਦਿਵਸ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਗਈ। ਇਸ ਮੌਕੇ ਸਾਬਕਾ ਕੌਂਸਲਰ ਵਿਕਾਸ ਸੋਨੀ, ਬੱਬੀ ਪਹਿਲਵਾਨ, ਸੁਰਿੰਦਰ ਸ਼ਿੰਦਾ, ਟੀਟੂ ਸ਼ਰਮਾ, ਡਾਕਟਰ ਇੰਦਰਪਾਲ ਸਿੰਘ ਸਮੇਤ ਕਈ ਲੋਕ ਮੌਜੂਦ ਸਨ।
ਸੋ ਅੱਜ ਗੁਰੂ ਨਾਭਾ ਦਾਸ ਜੀ ਦਾ ਜਿਹੜਾ ਸ਼ੋਭਾ ਯਾਤਰਾ ਉਹਨਾਂ ਦੇ ਜਨਮ ਦਿਹਾੜੇ ਦੇ ਸਾਰੀ ਸੰਗਤਾਂ ਵੱਲੋਂ ਔਰ ਖਾਸ ਕਰਕੇ ਮੰਦਿਰ ਕਮੇਟੀ ਵੱਲੋਂ ਕੱਢੀ ਜਾ ਰਹੀ ਹੈ। ਮੈਂ ਸੋਨੀ ਸਾਹਿਬ ਵੱਲੋਂ ਔਰ ਸੋਨੀ ਸਾਹਿਬ ਦੀ ਸਮੁੱਚੀ ਟੀਮ, ਸਾਡੇ ਬੱਬੀ ਪਹਿਲਵਾਨ ਜੀ, ਸੁਨੀਲ ਕੁਮਾਰ ਛਿੰਦਾ ਜੀ, ਵਿਜੇ ਜੀ ਔਰ ਸਾਰੀ ਮੰਦਿਰ ਕਮੇਟੀ ਸਾਰੇ ਖੜੇ ਨੇ। ਉਹਨਾਂ ਨੂੰ ਮੈਂ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਵੀ ਦਿੰਦਾ।
ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਅੱਜ ਇਸ ਸ਼ੋਭਾ ਯਾਤਰਾ ਦੇ ਉਹਨਾਂ ਦੇ ਜਨਮ ਦਿਨ ਤੇ ਗੁਰੂ ਨਾਭਾ ਦਾਸ ਮਹਾਰਾਜ ਜੀ ਦੇ ਸਾਰੀ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਜੈ ਗੁਰੂ ਨਾਭਾ ਦਾਸ।
ਅੱਜ ਦੇ ਜਨਮ ਦਿਹਾੜੇ ਦੀ, ਬਾਬਾ ਨਾਭਾ ਨਾਥ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜਿਹੜੀ ਸ਼ੋਭਾ ਯਾਤਰਾ ਬੜੀ ਖੁਸ਼ੀਆਂ ਲੈ ਕੇ ਆਉਂਦੀ ਹੈ।
ਸ਼੍ਰੀ ਵਿਕਾਸ ਸੋਨੀ ਜੀ, ਸੁਰਿੰਦਰ ਸਿੰਘ ਜੀ, ਬਲਬੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਵਾ। ਅੱਜ ਅਸੀਂ ਆਪਣੇ ਗੁਰੂ ਨਾਭਾ ਦਾਸ ਜੀ ਦਾ ਜਨਮ ਦਿਹਾੜਾ, ਜੋ ਕਿ ਕੱਲ੍ਹ 8 ਅਪ੍ਰੈਲ ਮਨਾਇਆ ਜਾਂਦਾ, ਤੇ ਅੱਜ ਅਸੀਂ ਸ਼ੋਭਾ ਯਾਤਰਾ ਕਰ ਰਹੇ ਹਾਂ।
ਭਾਜਪਾ ਦੇ ਸੀਨੀਅਰ ਆਗੂ ਅਤੇ ਸਰਪੰਚ ਸੁਖਦੇਵ ਸਿੰਘ ਹਨੇਰੀਆ ਦੀ ਅਗਵਾਈ ਵਿੱਚ ਏਕ ਰੂਪ ਐਵੀਨਿਊ ਵਿਖੇ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਸਰਪੰਚ ਸੁਖਦੇਵ ਸਿੰਘ ਹਨੇਰੀਆ ਨੇ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੂੰ ਜਿੱਤ ਦਿਵਾਉਣ। ਇਸ ਮੌਕੇ ਉਹਨਾਂ ਦੇ ਨਾਲ ਭਾਜਪਾ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ, ਭਾਜਪਾ ਆਗੂ ਸੁਖਵਿੰਦਰ ਪਿੰਟੂ, ਸਲਲ ਕਪੂਰ ਸਮੇਤ ਭਾਜਪਾ ਆਗੂ ਅਤੇ ਵਰਕਰ ਹਾਜ਼ਰ ਸਨ।
ਇਹਨਾਂ ਨੇ ਚਾਰ ਪੰਜ ਮੰਗਾਂ ਰੱਖੀਆਂ ਨੇ।
ਇਹ ਐਤਕਾਂ ਲੋਕ ਸਭਾ ਦੀ ਇਲੈਕਸ਼ਨ ਆ, ਇਹ ਸਾਰੇ ਯਾਦ ਰੱਖਿਓ, ਕਿਉਂਕਿ ਲੋਕ ਸਭਾ ਲਈ ਇਲੈਕਸ਼ਨ ਆਪਾਂ ਉਮੀਦਵਾਰ ਉਹ ਚੁਣ ਕੇ ਭੇਜਣਾ ਜੋ ਪ੍ਰਧਾਨ ਮੰਤਰੀ ਮੋਦੀ ਜੀ ਦੀ ਨੰਬਰਾਂ 'ਚ ਉੱਥੇ ਜਾ ਕੇ ਐਡੀਸ਼ਨ ਕਰੇ।
ਜਿਹੜੀ ਪੰਚਾਇਤਾਂ ਦੀ ਸੰਗਤ ਆਈ ਸੀਗੀ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਦੂਜੀ ਗੱਲ ਇਹ ਕਿ ਸਾਡੇ ਜਿਹੜੇ ਲੋਕ ਸਭਾ ਹਲਕਾ ਇੰਚਾਰਜ ਸਰਦਾਰ ਤਰਨਜੀਤ ਸਿੰਘ ਸੰਧੂ ਜੀ, ਅਮਰੀਕਾ ਦੇ ਰਿਟਾਇਰ ਐਂਬੈਸਡਰ ਭਾਰਤ ਸਰਕਾਰ ਵੱਲੋਂ ਜਿਹੜੇ ਸੀ, ਅੱਜ ਉਹਨਾਂ ਨੇ ਸਾਡੇ ਇੱਥੇ ਪੰਚਾਇਤਾਂ ਦੇ ਵਿੱਚ ਪ੍ਰੋਗਰਾਮ ਕੀਤਾ। ਮੈਂ ਮੰਡਲ ਪ੍ਰਧਾਨ ਹਾਂ ਪੰਚਾਇਤਾਂ ਦਾ, ਸੋ ਮੈਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway movie channel number 241 ਤੇ, Fastway metro channel number 242 ਤੇ, Fastway music channel number 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਰਣਜੀਤ ਐਵੀਨਿਊ ਵੱਲੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਚੋਰੀ ਦੇ 5 ਮੋਟਰਸਾਈਕਲ ਬਰਾਮਦ ਕੀਤੇ ਗਏ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਸੇਵਕ ਜਥਾ ਇਸ਼ਨਾਨ ਅੰਮ੍ਰਿਤ ਵੇਲਾ ਸੰਸਥਾ ਵੱਲੋਂ ਕਰਵਾਇਆ ਗਿਆ ਸਨਮਾਨ ਸਮਾਰੋਹ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
तुझे देखा हुआ पागल पागल, तेरी बॉडी जैसे बादल बादल। पास आ जाने जा बन मेरी Yamaha। Let me, let me, let me hit the throttle। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਗੁਰਦੁਆਰਾ ਸ਼ਹੀਦਗੰਜ ਸਾਹਿਬ ਸੇਵਕ ਜਥਾ ਇਸ਼ਨਾਨ ਅੰਮ੍ਰਿਤ ਵੇਲਾ ਵੱਲੋਂ ਸਨਮਾਨ ਸਮਾਗਮ ਸ਼ਹੀਦ ਊਧਮ ਸਿੰਘ ਹਾਲ ਵਿਖੇ ਕੀਤਾ ਗਿਆ। ਇਸ ਮੌਕੇ ਧਾਰਮਿਕ ਅਤੇ ਰਾਜਨੀਤਿਕ ਸ਼ਖਸੀਅਤਾਂ ਨੇ ਸਮਾਗਮ ਵਿੱਚ ਭਾਗ ਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਰਾਜਿੰਦਰ ਸਿੰਘ ਮਹਿਤਾ, ਬਾਬਾ ਭਾਈ ਅਮਨਦੀਪ ਸਿੰਘ, ਬਾਬਾ ਗੱਜਨ ਸਿੰਘ, ਸੁਰਜੀਤ ਸਿੰਘ, ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਹੈੱਡ ਗ੍ਰੰਥੀ ਪਾਲ ਭੈਣ ਜੀ, ਸੇਵਕ ਜਥਾ ਇਸ਼ਨਾਨ ਅੰਮ੍ਰਿਤ ਵੇਲਾ ਦੇ ਮੁੱਖ ਸੇਵਾਦਾਰ ਸਵਰਨ ਸਿੰਘ ਭਾਟੀਆ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ।
ਇਹ ਜਿਹੜਾ ਅੱਜ ਦਾ ਸਮਾਗਮ ਹੈ, ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ 342ਵੇਂ ਜਨਮ ਦਿਨ ਨੂੰ ਸਮਰਪਿਤ ਹੈ। ਇਹ ਜਿਹਦੀ ਸੰਗਤ ਸਾਡੀ ਹਰ ਸਾਲ ਸਾਲਾਨਾ ਇਹ ਸਮਾਗਮ ਹੁੰਦਾ ਹੈ। ਜਿੰਨੀ ਵੀ ਸੰਗਤ ਇਸ਼ਨਾਨ ਦੀ ਅੰਮ੍ਰਿਤ ਵੇਲੇ ਸੇਵਾ ਕਰਦੀ ਹੈ, ਕੋਈ ਬਰਤਨਾਂ ਦੀ ਕਰਦਾ ਹੈ, ਕੋਈ ਤੌਲੀਏ ਦੀ ਸੇਵਾ ਕਰਦਾ ਹੈ, ਸਾਰੀ ਸੰਗਤ ਨੂੰ ਸਾਲ ਬਾਅਦ ਸਨਮਾਨਿਤ ਕੀਤਾ ਜਾਂਦਾ ਹੈ ਤੇ ਸੰਗਤ ਨੂੰ ਜੋੜਿਆ ਜਾਂਦਾ ਗੁਰੂ ਘਰ ਨਾਲ, ਤਾਂ ਕਿ ਜੋ ਅੱਜ ਕੱਲ੍ਹ ਨਸ਼ੇ ਦੇ ਦੌਰ ਚੱਲ ਰਿਹਾ ਉਸ ਤੋਂ ਬਚਿਆ ਜਾ ਸਕੇ ਤੇ ਗੁਰੂ ਘਰ ਨਾਲ ਲੱਗਣ। ਬੱਚਿਆਂ ਨੂੰ ਵੀ ਇਹੋ ਪ੍ਰੇਰਨਾ ਦਿੱਤੀ ਜਾਂਦੀ ਹੈ, ਇੱਥੇ ਆਓ, ਸ਼ਹੀਦਾਂ ਦੇ ਰਾਤ ਨੂੰ 1 ਵਜੇ ਦੀ ਸੇਵਾ ਜਿਹੜੀ ਹੁੰਦੀ ਉਹ 'ਚ ਤੁਸੀਂ ਆਪਣਾ ਆਣ ਕੇ ਸੇਵਾ ਕਰੋ।
ਸਰਬ ਧਰਮ ਲੰਗਰ ਸੇਵਾ ਸੁਸਾਇਟੀ ਵੱਲੋਂ ਮੱਸਿਆ ਦੇ ਸੰਬੰਧ ਵਿੱਚ ਮਜੀਠਾ ਰੋਡ ਵਿਖੇ ਮਹੀਨਾਵਾਰ ਲੰਗਰ ਲਗਾਇਆ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਲੰਗਰ ਛਕਿਆ। ਦੇਸ ਰਾਜ ਸੋਈ, ਕਿਰਪਾਲ ਸਿੰਘ, ਬਚਨ ਲਾਲ, ਯਸ਼ਪਾਲ ਖੰਨਾ, ਸੰਜੀਵ ਸ਼ਰਮਾ ਸਮੇਤ ਸੁਸਾਇਟੀ ਦੇ ਸਮੂਹ ਮੈਂਬਰ ਮੌਜੂਦ ਸਨ।
ਜਗਤ ਤਰਾਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ।
ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਚੇਅਰਮੈਨ ਬਾਲਕ੍ਰਿਸ਼ਨ ਸ਼ਰਮਾ ਵੱਲੋਂ ਬਟਾਲਾ ਰੋਡ ਵਿਖੇ ਲੋੜਵੰਦ ਲੋਕਾਂ ਵਿੱਚ ਸਬਜ਼ੀਆਂ ਵੰਡੀਆਂ ਗਈਆਂ। ਕਈ ਲੋਕ ਮੌਜੂਦ ਸਨ।
ਲੋਕਾਂ ਨੂੰ ਅਪੀਲ ਕਰਦਾ ਹਾਂ, 34 ਨੰਬਰ ਪਿੱਲਰ ਬਟਾਲਾ ਰੋਡ ਸ਼ਨੀਵਾਰ ਨੂੰ 9 ਵਜੇ ਪਹੁੰਚ ਕੇ ਆਪਣੀਆਂ ਜ਼ਰੂਰਤਾਂ ਨੂੰ ਜ਼ਰੂਰ ਪੂਰਾ ਕਰਨਾ, ਕਿਉਂਕਿ ਇੱਥੇ ਲਗਾਤਾਰ ਇੱਕ ਮਹੀਨੇ ਬਾਅਦ ਰਾਸ਼ਨ ਤੇ ਸਬਜ਼ੀਆਂ ਵੰਡੀਆਂ ਜਾਂਦੀਆਂ।
ਚੇਤਰ ਮਹੀਨੇ ਦੇ ਨਵਾਂ ਸਾਲ ਅਤੇ ਖਾਲਸੇ ਦੇ ਸਿਰਜਣਾ ਦਿਵਸ ਵਿਸਾਖੀ ਨੂੰ ਸਮਰਪਿਤ ਉਸਤਾਦ ਭਾਈ ਗੁਰਮੀਤ ਸਿੰਘ ਸ਼ਾਂਤ ਵੱਲੋਂ ਤੰਤੀ ਸਾਜ਼ਾਂ ਨਾਲ ਰਾਗ ਰਤਨ ਗੁਰਮਤਿ ਸੰਗੀਤ ਸੰਮੇਲਨ ਪਿੰਡ ਮਾਨਾਵਾਲਾ ਵਿਖੇ ਕਰਵਾਇਆ ਗਿਆ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਦੇਸ਼ ਪ੍ਰਦੇਸ਼ ਤੋਂ ਸੰਗਤਾਂ ਪਹੁੰਚੀਆਂ। ਗੁਰਮਤਿ ਸਮਾਗਮ ਵਿੱਚ SKS charitable ਹਸਪਤਾਲ ਮੋੜੇ ਵੱਲੋਂ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਹੱਡੀਆਂ ਦੇ ਮੁਫਤ ਟੈਸਟ ਕੀਤੇ ਗਏ।
ਤੇ 15ਵਾਂ 13 ਸਮਾਗਮ ਜਲੰਧਰ ਹੋਏ ਹਨ ਤੇ 14ਵਾਂ ਤੇ 15ਵਾਂ ਦੋ ਸਮਾਗਮ ਇੱਥੇ ਪਿੰਡ ਮਾਨਾਵਾਲਾ ਵਿਖੇ ਹੋਏ ਹਨ। ਤੇ ਸੱਚੇ ਪਾਤਸ਼ਾਹ ਮਿਹਰ ਹੋਈ ਹੈ, ਦੋ ਦੀਵਾਨ ਸਜੇ ਹਨ। ਰਾਤੀ ਵੀ ਦੀਵਾਨ 6 ਤਰੀਕ ਨੂੰ, ਅੱਜ 7 ਤਰੀਕ ਨੂੰ ਦੀਵਾਨ ਭਾਰੀ ਸਜਿਆ ਹੈ ਤੇ ਗੁਰੂ ਦੀ ਅਪਾਰ ਬਖਸ਼ਿਸ਼ ਹੋਈ ਹੈ। ਖੰਡੇ ਬਾਟੇ ਦੇ
ਪਹੁੰਚ ਸਕਣ ਦੀਆਂ ਅਪੀਲਾਂ ਸੰਗਤ ਨੂੰ ਕੀਤੀਆਂ ਗਈਆਂ।
ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਧਰਮਪਾਲ ਪ੍ਰਭਾਕਰ ਨੇ ਡੀਜੀਪੀ ਪੰਜਾਬ ਗੌਰਵ ਯਾਦਵ ਨੂੰ ਇੱਕ ਲਿਖਤੀ ਪੱਤਰ ਭੇਜ ਕੇ ਮੰਗ ਕੀਤੀ ਕਿ ਵਿਸਾਖੀ ਦੇ ਤਿਉਹਾਰ ਤੇ ਪੁਲਿਸ ਦੀ ਚੌਕਸੀ ਵਧਾਈ ਜਾਵੇ ਤਾਂ ਜੋ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਮੁਬਾਰਕ ਹਜ਼ਰਤ ਪੀਰ ਬਾਬਾ ਲੱਭੂ ਸ਼ਾਹ ਜੀ ਚਿਸ਼ਤੀ ਮੁਰੀਦ ਬੀਬੀ ਭਾਗਾ ਜੀ ਚਿਸ਼ਤੀ ਦਾ 61ਵਾਂ ਉਰਸ ਮੁਬਾਰਕ 10 ਅਪ੍ਰੈਲ 2024 ਦਿਨ ਬੁੱਧਵਾਰ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਵਾਲਮੀਕੀ ਆਸ਼ਰਮ ਨੇੜੇ ਹੰਸਲੀ ਪੁਲ ਜਲੰਧਰ ਰੋਡ ਬਟਾਲਾ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਸੂਫੀ ਸੰਤ ਪਹੁੰਚ ਰਹੇ ਹਨ। 9 ਅਪ੍ਰੈਲ ਨੂੰ ਸ਼ਾਮ 5 ਵਜੇ ਝੰਡਾ ਰਸਮ ਹੋਵੇਗੀ ਅਤੇ ਸ਼ਾਮ 8 ਵਜੇ ਮਹਿੰਦੀ ਦੀ ਰਸਮ ਹੋਵੇਗੀ। 10 ਅਪ੍ਰੈਲ ਨੂੰ 3 ਵਜੇ ਹੀ ਕੁਲ ਸ਼ਰੀਫ ਅਤੇ 5 ਵਜੇ ਚਾਂਦਰਪੋਸ਼ੀ ਦੀ ਰਸਮ ਹੋਵੇਗੀ। ਦਰਬਾਰ ਦੇ ਸੇਵਾਦਾਰ ਜੰਗ ਬਹਾਦਰ, ਕੇਵਲ ਨਾਹਰ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਅਪੀਲ ਕੀਤੀ ਗਈ ਕਿ ਇਹਨਾਂ ਸਮਾਗਮਾਂ ਵਿੱਚ ਹਾਜ਼ਰੀ ਭਰ ਕੇ ਬਾਬਾ ਜੀ ਦੀ ਖੁਸ਼ੀਆਂ ਪ੍ਰਾਪਤ ਕਰੋ। ਨਵਰਾਤਰੀ ਦੇ ਸ਼ੁਭ ਅਵਸਰ ਤੇ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਦੀ ਪ੍ਰਧਾਨਗੀ ਹੇਠ ਸ਼੍ਰੀ ਦੁਰਗਾ ਮੰਦਿਰ ਟਰਸਟ ਕਰਤਾਰ ਨਗਰ ਛੇਹਰਟਾ ਵਿਖੇ 9 ਅਪ੍ਰੈਲ ਤੋਂ 16 ਅਪ੍ਰੈਲ ਤੱਕ ਪੰਚਾ ਰਮਾਇਣਾ ਦੇ ਪਾਠ ਅਤੇ ਸ਼੍ਰੀ ਦੁਰਗਾ ਸਪਤਸ਼ਤੀ ਮਹਾਚੰਡੀ ਯੱਗ ਸਵੇਰੇ 5 ਵਜੇ ਤੋਂ 7 ਵਜੇ ਤੱਕ ਹੋਵੇਗਾ। ਸ਼ਾਮ ਨੂੰ 7 ਤੋਂ 10:30 ਵਜੇ ਤੱਕ ਮਾਤਾ ਜੀ ਦੀ ਚੌਂਕੀ ਦਾ ਆਯੋਜਨ ਕੀਤਾ ਜਾਵੇਗਾ ਅਤੇ ਮਹੰਤ ਹੇਮਕੁੰਜ ਬੰਧੂ ਮਹਾਰਾਜ ਜੀ ਵਰਿੰਦਾਵਨ ਵਾਲੇ ਅਤੇ ਵੱਖ-ਵੱਖ ਭਜਨ ਜਥੇ ਭਜਨਾਂ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। 13 ਅਪ੍ਰੈਲ ਦਿਨ ਸ਼ਨੀਵਾਰ ਨੂੰ ਸ਼ਾਮ 6 ਵਜੇ ਤੋਂ 8 ਵਜੇ ਤੱਕ ਸ਼੍ਰੀ ਬ੍ਰਿਜੇਸ਼ ਬੇਦੀ ਜੀ ਦੁਆਰਾ ਅੰਮ੍ਰਿਤਬਾਣੀ ਦਾ ਪਾਠ ਅਤੇ ਸਤਸੰਗ ਹੋਵੇਗਾ। 45ਵਾਂ ਪ੍ਰਕਾਸ਼ ਉਤਸਵ 16 ਅਪ੍ਰੈਲ ਦਿਨ ਮੰਗਲਵਾਰ ਨੂੰ ਅਸ਼ਟਮੀ ਵਾਲੇ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ, ਜਿਸ ਦਾ ਸਿੱਧਾ ਪ੍ਰਸਾਰਣ Fastway ਦੇ ਚੈਨਲ ਨੰਬਰ 998 ਉੱਪਰ ਕੀਤਾ ਜਾਵੇਗਾ। ਸ਼੍ਰੀ ਸ਼੍ਰੀ 1008 ਨਿਰਮਲੇ ਸੰਤ ਹਰ ਸਿੰਘ ਜੀ ਮਹਾਰਾਜ ਬਾਬਾ ਪੋੜੇ ਵਾਲੇ ਮੰਦਿਰ ਛੇਹਰਟਾ ਵਿਖੇ ਨਵਰਾਤਰਿਆਂ ਦੇ ਸੰਬੰਧ ਵਿੱਚ ਸੰਤ ਵਿਸ਼ਾਲ ਜੀ ਦੀ ਅਗਵਾਈ ਹੇਠ ਸ਼੍ਰੀ ਦੁਰਗਾ ਸਤੁਤੀ, ਸੰਕਟ ਮੋਚਨ ਅਤੇ ਹਨੂਮਾਨ ਚਾਲੀਸਾ ਦੇ ਪਾਠ 3 ਤੋਂ 5 ਵਜੇ ਤੱਕ ਰੋਜ਼ਾਨਾ ਕੀਤੇ ਜਾ ਰਹੇ ਹਨ। ਸੰਤ ਵਿਸ਼ਾਲ ਜੀ ਨੇ ਸਮੂਹ ਸੰਗਤ ਨੂੰ ਹਾਜ਼ਰੀਆਂ ਭਰਨ ਦੀ ਅਪੀਲ ਕੀਤੀ ਹੈ। ਇਹ ਤਸਵੀਰ ਵਿਜੇ ਕੁਮਾਰ ਪੁੱਤਰ ਗੁਰੂ ਦਿਆਲ ਵਾਸੀ ਈਸਟ ਮੋਹਨ ਨਗਰ ਅੰਮ੍ਰਿਤਸਰ ਦੀ ਹੈ, ਜੋ 5 ਅਪ੍ਰੈਲ 2024 ਨੂੰ ਆਪਣੇ ਘਰੋਂ ਕੰਮ ਲਈ ਗਿਆ ਸੀ ਪਰ ਵਾਪਸ ਘਰ ਨਹੀਂ ਆਇਆ। ਜੇ ਇਸ ਬਾਰੇ ਕਿਸੇ ਨੂੰ ਜਾਣਕਾਰੀ ਹੋਵੇ ਤਾਂ ਥਾਣਾ ਬੀ ਡਿਵੀਜ਼ਨ ਨਾਲ ਸੰਪਰਕ ਕਰੋ ਜਾਂ ਫਿਰ ਪਰਿਵਾਰਕ ਮੈਂਬਰਾਂ ਦੇ ਫੋਨ ਨੰਬਰ 6280842620 ਜਾਂ 9519737040 ਤੇ ਸੰਪਰਕ ਕਰੋ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਤਰਨਤਾਰਨ ਰੋਡ ਵਿਖੇ ਬੈਂਕ ਲੁੱਟਣ ਵਾਲੇ ਤਿੰਨ ਦੋਸ਼ੀ 7,70,000 ਰੁਪਏ ਸਮੇਤ ਗ੍ਰਿਫਤਾਰ।
ਲੋਕ ਸਭਾ ਚੋਣਾਂ ਸੰਬੰਧੀ ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਚੋਣ ਬੈਠਕ ਨੂੰ ਕੀਤਾ ਸੰਬੋਧਨ। ਇੰਦੌਰ ਤੋਂ ਬੀਬੀਆਂ ਦਾ ਜੱਥਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਇਆ ਨਤਮਸਤਕ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।